ਚੌਪਈ। ਉਨ੍ਹੇ ਕਹਿਓ ਜਹ ਨਾਨਕ ਫਕੀਰ। ਜੋ ਪ੍ਰਸੰਗ ਚੱਲ ਰਿਹਾ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਮੱਕੇ ਵਿੱਚ ਗਏ ਹਨ ਔਰ ਮੱਕੇ ਦੀ ਜਿਹੜੀ ਯਾਤਰਾ ਮਹਾਰਾਜ ਨੇ ਭਾਈ ਮਰਦਾਨੇ ਨੂੰ ਕਰਾਈ, ਨਾਲ ਆਪ ਕੀਤੀ। ਔਰ ਅੰਤ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਜੋ ਬੰਦ ਦਰਵਾਜ਼ਿਆਂ ਦੇ ਵਿੱਚ, ਜੋ ਮੱਕੇ ਦੇ ਵਿੱਚ ਜਾ ਕੇ ਮਹਾਰਾਜ ਬਹਿ ਗਏ ਔਰ ਮਹਾਰਾਜ ਨੇ ਜੋ ਆਪਣੇ ਪੈਰ ਸਨ ਮੱਕੇ ਦੇ ਨਾਲ ਲਾ ਕਰ ਮਹਾਰਾਜ ਆਰਾਮ ਕਰਨ ਲੱਗ ਪਏ। ਔਰ ਉੱਥੋਂ ਦੇ ਜੋ ਹਾਜੀ ਸਨ, ਜੋ ਰੁਕਨਦੀਨ, ਜਦੋਂ ਉਹਨੇ ਆ ਕਰ ਵੇਖਿਆ ਔਰ ਗੁਰੂ ਨਾਨਕ ਸਾਹਿਬ ਜੀ ਨੂੰ ਉਹਨੇ ਪਹਿਲਾਂ ਬਾਹਾਂ ਤੋਂ ਫੜ ਕੇ ਮਹਾਰਾਜ ਨੂੰ ਖਿੱਚਿਆ ਵੀ ਹੇ ਕਾਫਰ, ਤੂੰ ਕਾਬੇ ਦੇ ਨਾਲ ਆਪਦੇ ਪੈਰ ਲਾ ਕਰ ਬੈਠਾ ਹੈ, ਤੈਨੂੰ ਪਤਾ ਨਹੀਂ। ਔਰ ਮਹਾਰਾਜ ਨੇ ਜਦੋਂ ਕਹਿਣਾ ਕੀਤਾ ਵੀ ਅਸੀਂ ਤਾਂ ਠੱਟੇ ਟੁੱਟੇ ਸਾਂ ਔਰ ਇਸੇ ਤਰ੍ਹਾਂ ਪੈ ਗਏ, ਵੀ ਤੂੰ ਆਪ ਹੀ ਜਿਹੜੇ ਇਹ ਪੈਰ ਫੜ ਕੇ ਪਰਾਂ ਕਰ। ਔਰ ਉਹਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਚਰਨਾਂ ਤੋਂ ਫੜ ਕੇ ਪਰਾਂ ਕਰਨਾ ਕੀਤਾ, ਜੋ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਵੀ ਦੱਸਦੇ ਹਨ, ਲੱਤੋਂ ਫੜ ਘੜੀਸਿਆ, ਫਿਰਿਆ ਮੱਕਾ ਕਲਾ ਦਿਖਾਰੀ। ਔਰ ਉਹਨੇ ਪੈਰਾਂ ਤੋਂ ਫੜ ਕੇ ਮਹਾਰਾਜ ਨੂੰ ਘਸੀਟਣਾ ਕੀਤਾ, ਖਿੱਚਣਾ ਕੀਤਾ, ਔਰ ਜਿੱਧਰ ਨੂੰ ਉਹ ਕਰਦਾ ਸੀ ਪੈਰ, ਔਰ ਜਿਹੜਾ ਮੱਕਾ ਸੀ ਉੱਧਰ ਹੀ ਹੋ ਜਾਂਦਾ। ਤਾਂ ਮਹਾਰਾਜ ਜਦੋਂ ਇਹ ਵੀ ਕਲਾ ਵਿਖਾਈ, ਫਿਰ ਜਿਹੜੇ ਉੱਥੋਂ ਦੇ ਹਾਜੀ ਸਨ, ਜੋ ਪੰਜਾਬ ਦੇ ਆਏ ਹੋਏ ਸਨ, ਉਹਨਾਂ ਨੇ ਦੱਸਣਾ ਕੀਤਾ ਵੀ ਜਿਹਨੂੰ ਤੁਸੀਂ ਆਮ ਸਮਝ ਰਹੇ ਹੋ, ਇਹ ਆਮ ਨਹੀਂ, ਇਹ ਆਪ ਪਰਮੇਸ਼ਰ ਦੀ ਜੋਤ, ਹਾਜ਼ਰ ਨਾਜ਼ਰ, ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਇਹ ਨਾਨਕ ਫਕੀਰ ਹੈ। ਇਹਦਾ ਕਿਸੇ ਧਰਮ ਜਾਂ ਕਿਸੇ ਜਾਤ ਮਜ਼ਹਬ ਨਾਲ ਕੋਈ ਖਾਸ ਰਿਸ਼ਤਾ ਨਹੀਂ, ਇਹ ਸਾਰਿਆਂ ਲਈ ਇੱਕ ਹੈ, ਇਹਦੇ ਲਈ ਵੀ ਸਾਰੇ ਇੱਕ ਹੀ ਹਨ। ਤਾਂ ਭਾਈ ਸਾਹਿਬ ਜੀ ਫਰਮਾਨ ਕਰਦੇ ਹਨ, ਉਨ੍ਹੇ ਕਹਿਓ ਜਹ ਨਾਨਕ ਫਕੀਰ। ਉਹਨਾਂ ਹਾਜੀਆਂ ਨੇ ਆਖਿਆ ਕਿ ਸਾਡੇ ਦੇਸ਼ ਪੰਜਾਬ ਦਾ ਰਹਿਣ ਵਾਲਾ ਹੈ, ਇਹਦਾ ਜਿਹੜਾ ਨਾਮ ਹੈ ਨਾਨਕ ਫਕੀਰ ਹੈ। ਹਿੰਦੂ ਮੁਸਲਮਾਨ ਕੋ ਪੀਰ।
ਔਰ ਇਹ ਹਿੰਦੂਆਂ ਔਰ ਮੁਸਲਮਾਨਾਂ ਦਾ ਦੋਵਾਂ ਦਾ ਪੀਰ ਹੈ। ਇਹਦੇ ਲਈ ਇੱਕ ਹੀ ਦੋਵੇਂ ਬਰਾਬਰ ਹਨ। ਇਹ ਨਾ ਕਿਸੇ ਨੂੰ ਕਹਿੰਦਾ ਹੈ ਹਿੰਦੂ ਵੀ ਮੈਨੂੰ ਜ਼ਿਆਦਾ ਚੰਗੇ ਹਨ, ਨਾ ਹੀ ਇਹ ਕਹਿੰਦੇ ਹਨ ਮੈਨੂੰ ਮੁਸਲਮਾਨ ਚੰਗੇ। ਇਹ ਕਹਿੰਦੇ ਹਨ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲੇ ਰਾਮ ਕੇ ਪਿੰਡ ਪੁਰਾਣ। ਕਹਿੰਦੇ ਹਨ, ਇਹਨਾਂ ਲਈ ਸਭ ਕੁਝ ਇੱਕ ਹੈ, ਇਹ ਕਿਸੇ ਨੂੰ ਦੂਸਰੀ ਅੱਖ ਨਾਲ ਵੇਖਦੇ ਹੀ ਨਹੀਂ, ਇਹ ਸਾਰਿਆਂ ਨੂੰ ਇੱਕ ਤਰਫ ਰੱਖਦੇ ਹਨ। ਔਰ ਇਹ ਹਿੰਦੂਆਂ ਔਰ ਦੋਵਾਂ ਮੁਸਲਮਾਨਾਂ ਦਾ ਪੀਰ ਹਨ। ਇਸ ਤੁਰਕ ਹਿੰਦੂ ਹੈ ਇਕਸ ਜਾਣੇ। ਇਹ ਸੰਸਾਰ ਦੇ ਵਿੱਚ ਇਕਲੌਤੇ ਪੈਗੰਬਰ ਹਨ, ਜਿਨ੍ਹਾਂ ਨੇ ਹਿੰਦੂਆਂ ਔਰ ਮੁਸਲਮਾਨਾਂ ਨੂੰ ਇੱਕ ਸਮਾਨ ਸਮਝਿਆ ਹੈ, ਜਿਨ੍ਹਾਂ ਨੇ ਨਾ ਹਿੰਦੂਆਂ ਔਰ ਮੁਸਲਮਾਨਾਂ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਭਿੰਨ ਭੇਦ ਨਹੀਂ ਕੀਤਾ। ਇਹਨਾਂ ਨੇ ਦੋਵਾਂ ਨੂੰ ਇੱਕ ਸਾਰ ਕਰਕੇ ਜਾਣਨਾ ਕੀਤਾ ਹੈ।
ਹਕ ਨਾਮ ਇਨ ਦੋ ਇਕਸਾਰ ਪਛਾਨੈ।
ਔਰ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਨੇ ਸਭ ਨੂੰ ਇੱਕ ਕਰਕੇ ਜਾਣਿਆ ਹੈ। ਉਹਨਾਂ ਨੇ ਸਾਰਿਆਂ ਦੇ ਵਿੱਚ ਇੱਕ ਪਰਮੇਸ਼ਰ ਦੀ ਜੋਤ ਨੂੰ ਵੇਖਿਆ ਹੈ, ਉਹਨਾਂ ਨੂੰ ਦਰਸਾਉਣਾ ਕੀਤਾ ਹੈ। ਉਹ ਕਹਿੰਦੇ ਹਨ, ਅਵਲ ਅੱਲੇ ਨੂਰ ਉਪਾਇਆ, ਕੁਦਰਤ ਕੇ ਸਭ ਜਗਤ, ਕੁਦਰਤ ਕੇ ਸਭ ਜਗਤ। ਅਵਲ ਅੱਲੇ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹ ਸਾਰਿਆਂ ਨੂੰ ਇੱਕ ਸਮਾਨ ਮੰਨਦੇ ਹਨ।
ਹਕ ਨਾਮ ਸੱਚ ਦ੍ਰਿੜਾਇਆ।
ਔਰ ਇਹਨਾਂ ਨੇ ਸਾਰਿਆਂ ਨੂੰ ਜਿਹੜਾ ਹੱਕ ਨਾਮ ਇਨ ਸੱਚ ਦ੍ਰਿੜਾਇਆ, ਉਹਨਾਂ ਨੇ ਆਖਿਆ ਹੈ ਜੋ ਇਨਸਾਨਾਂ ਦਾ ਸੱਚਾ ਕਰਮ ਹੈ, ਉਹ ਸੱਚਾ ਨਾਮ ਜਪਣਾ ਹੈ, ਸਿਮਰਨ ਕਰਨਾ ਹੈ। ਔਰ ਇਹ ਆਪ ਪਰਮੇਸ਼ਰ ਤੋਂ ਆਗਿਆ ਲੈ ਕੇ ਇਸ ਸੰਸਾਰ ਦੇ ਵਿੱਚ ਆਏ ਹਨ। ਇਹਨਾਂ ਨੇ ਹਰ ਇੱਕ ਨੂੰ ਸੱਚੀ ਸੁੱਚੀ ਕਿਰਤ ਤੇ ਲਾਇਆ ਹੈ। ਔਰ ਉਹਨਾਂ ਨੇ ਆਖਿਆ ਵੀ ਜਿਵੇਂ 24 ਘੰਟਿਆਂ ਦਾ ਦਿਨ ਹੈ ਔਰ ਇਹਦਾ ਵੀ ਤੂੰ ਦਸਵੰਧ ਕੱਢਣਾ ਕਰ। ਕਿਵੇਂ ਵੀ ਜਿਵੇਂ 24 ਘੰਟਿਆਂ ਚੋਂ ਜਿਹੜੇ 2.5 ਘੰਟੇ ਬਣਦੇ ਹਨ, ਜਿਹੜਾ 10ਵਾਂ ਹਿੱਸਾ ਵੀ ਉਹ ਪਰਮੇਸ਼ਰ ਦਾ ਨਾਮ ਜਪਿਆ ਕਰੋ।
ਇਨ ਰਾਹੇ ਸੱਚੇ ਹੈ ਜਗ ਲਾਇਆ।
ਇਹਨਾਂ ਨੇ ਸਾਰੇ ਸੰਸਾਰ ਨੂੰ ਸੱਚੇ ਉਹ ਪਰਮੇਸ਼ਰ ਦੇ ਨਾਮ ਦੇ ਰਾਹ ਤੇ ਲਾਇਆ ਹੋਇਆ ਹੈ।
ਤੁਰਕ ਬੰਦਗੀ ਹਿੰਦੂ ਭਗਤ ਲਾਏ।
ਇਹਨਾਂ ਨੇ ਤੁਰਕਾਂ ਨੂੰ ਬੰਦਗੀ ਕਰਨ ਲਾਇਆ ਹੋਇਆ ਹੈ ਔਰ ਹਿੰਦੂਆਂ ਨੂੰ ਭਗਤੀ ਕਰਨ ਲਾਇਆ ਹੋਇਆ ਹੈ।
ਕੁਫਰ ਹੰਕਾਰੋਂ ਦੋਏ ਹਟਾਏ।
ਔਰ ਦੋਨਾਂ ਨੂੰ ਝੂਠ ਮਾਰਨੋਂ, ਹੰਕਾਰ ਤੋਂ ਜਿਹੜੇ ਇਹਨਾਂ ਦੇ ਵਿੱਚ ਔਗਣ ਹਨ, ਉਹ ਦੋਵਾਂ ਨੂੰ ਕੱਢਣੇ ਕੀਤੇ ਹਨ ਔਰ ਦੋਵਾਂ ਨੂੰ ਪਰਮੇਸ਼ਰ ਦੇ ਨਾਮ ਦੇ ਨਾਲ ਜੋੜਨਾ ਕੀਤਾ ਹੈ।
ਸੋਰਠਾ। ਜਾ ਕੇ ਇਕ ਪਗ ਪਾਇੜੇ ਦਰਵਾਜੇ ਨਹਿ ਖੁਲੇ।
ਔਰ ਵੇਖੋ ਜਿਵੇਂ ਇਹਨਾਂ ਨੇ ਚਰਨ ਪਾਏ ਹਨ, ਔਰ ਪਹਿਲਾਂ ਤਾਂ ਇਹਨਾਂ ਦੇ ਚਰਨ ਪਾਉਣ ਦੇ ਨਾਲ ਜਿਹੜਾ ਐਡਾ ਮਣਾਂ ਦਾ ਲੱਗਾ ਹੋਇਆ ਸੀ ਜਿੰਦਰਾ, ਉਹ ਖੁੱਲ੍ਹ ਗਿਆ ਹੈ। ਪਰ ਜਦੋਂ ਤੁਸੀਂ ਇਹਨਾਂ ਨੂੰ ਕੱਢਣ ਲੱਗੇ ਹੋ, ਔਰ ਵੇਖੋ ਜਿਹੜੇ ਦਰਵਾਜ਼ੇ ਸਨ ਉਹ ਦੁਬਾਰਾ ਜ਼ਿਆਦਾ ਬੰਦ ਹੋ ਗਏ ਹਨ।
ਜੋ ਦੇਵੇ ਬਦਦੁਆਏ ਕਿਆ ਜਾਣਾ ਕਿਛ ਹੋਰ ਹੋਏ।
ਜੇ ਇਹਨਾਂ ਨੇ ਕੋਈ ਬਦਦੁਆ ਦੇ ਦਿੱਤੀ, ਵੇਖੋ ਕੀ ਹੋ ਜਾਵੇ, ਇਹ ਪਰਮੇਸ਼ਰ ਵਾਹਿਗੁਰੂ ਆਪ ਹੀ ਜਾਣਦੇ ਹਨ। ਭਲਿਓ ਲੋਕੋ, ਇਹਨਾਂ ਦੇ ਨਾਲ ਤੁਸੀਂ ਖਹਿਣਾ ਨਾ ਕਹੋ, ਕਿਉਂਕਿ ਜਿਹੜਾ ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਾ ਨਾ ਬਿਰਥਾ ਜਾਏ। ਇੱਕ ਸਾਧ ਬਚਨ ਨਿਹਚਲ ਲਾਧਾ, ਇੱਕ ਸਾਧ ਬਚਨ ਨਾ ਅਟਲਾਦਾ। ਜਿਹੜਾ ਸਾਧਾਂ ਦਾ ਕਿਹਾ ਬਚਨ ਹੁੰਦਾ ਉਹ ਟਲਦਾ ਨਹੀਂ, ਉਹ ਪੂਰਾ ਹੀ ਹੋ ਕੇ ਰਹਿੰਦਾ ਹੈ। ਔਰ ਜੇ ਕਿਸੇ ਇਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਕੋਈ ਬਦਦੁਆ ਦੇਤੀ, ਵੇਖੋ ਭਲਿਓ ਲੋਕੋ ਕੀ ਬਣ ਜਾਵੇ।
ਤਬ ਉਨ ਕੀਓ ਵਿਚਾਰ, ਲਾਏ ਜੋਰ ਹਮ ਸਭ ਥਕੇ।
ਉਹਨਾਂ ਨੇ ਵੀ ਮੌਲਾਨਿਆਂ ਨੇ ਵਿਚਾਰ ਕਰ ਲਈ ਇੱਕ ਦੂਜੇ ਦੇ ਵਿੱਚ ਕਿ ਆਪਾਂ ਕਿੰਨਾ ਇਹਨੂੰ ਲੱਤਾਂ ਤੋਂ ਫੜ ਕੇ ਘੜੀਸਿਆ ਹੈ, ਮੱਕੇ ਤੋਂ ਬਾਹਰ ਕੱਢਣਾ ਕੀਤਾ, ਸਗੋਂ ਮੱਕਾ ਇਹਨੂੰ ਝੁਕ ਗਿਆ ਹੈ। ਮੱਕਾ ਜਿੱਧਰ ਇਹਦੇ ਪੈਰ ਕਰੀਦੇ ਉਧਰ ਨੂੰ ਹੀ ਘੁੰਮ ਜਾਂਦਾ ਹੈ। ਆਪਾਂ ਤਾਂ ਸਾਰਾ ਜ਼ੋਰ ਲਾ ਕੇ ਥੱਕ ਗਏ ਹਾਂ।
ਖੋਲਿਓ ਨਾ ਕੋ ਕਿਵਾਰ, ਹਮਰੀ ਸੇਖੀ ਇਮ ਗਈ।
ਆਪਣੀ ਤਾਂ ਸ਼ੇਖੀ ਗਈ ਚਲੀ ਹੈ, ਆਪਾਂ ਕਿੰਨੇ ਜ਼ੋਰ ਲਾ ਲਏ, ਆਪਣਾ ਤਾਂ ਕੋਈ ਬੂਹਾ ਹੀ ਨਹੀਂ ਖੁੱਲਿਆ ਹੈ।
ਚੌਪਈ ਇਮੈ ਮੁਜਾਵਰਨ ਮਤੋਵਨ ਪਾਇਓ।
ਇਹਨਾਂ ਤਰ੍ਹਾਂ ਐਵੇਂ ਹੀ ਤਰ੍ਹਾਂ ਉਹਨਾਂ ਮੁਜਾਵਰਾਂ ਨੇ ਆਪਸ ਵਿੱਚ ਇਕੱਠੇ ਹੋ ਕੇ ਮਤਾ ਪਕਾਇਆ ਹੈ।
ਜਾਂ ਕੋ ਹੱਥ ਦਰਵਾਜਨ ਲਾਇਓ।
ਕਹਿੰਦੇ ਆਪਾਂ ਐਂ ਕਰੀਏ, ਇਹਨਾਂ ਦੇ ਜਿਹੜੇ ਹੱਥ ਹਨ ਉਹ ਦਰਵਾਜ਼ੇ ਦੇ ਨਾਲ ਲਾਉਣੇ ਕਰੀਏ, ਇਹਨਾਂ ਨੂੰ ਕਹੀਏ ਦਰਵਾਜ਼ੇ ਨੂੰ ਹੱਥ ਲਾਓ, ਕੀ ਪਤਾ ਜਿਹੜਾ ਦਰਵਾਜ਼ਾ ਖੁੱਲ੍ਹ ਜਾਵੇ।
ਲਾਇਤ ਖੁੱਲ ਦਰਵਾਜੋ ਏ।
ਕੀ ਪਤਾ ਇਹਨਾਂ ਦੇ ਹੱਥ ਲਾਇਆ ਇਹ ਜਿਹੜੇ ਅੜੇ ਹੋਏ ਦਰਵਾਜ਼ੇ ਖੁੱਲ੍ਹ ਜਾਣ।
ਤੋ ਯਹ ਪੀਰ ਮੁਰੀਦ ਹਮ ਭਏ।
ਫਿਰ ਜੇ ਦਰਵਾਜ਼ੇ ਖੁੱਲ੍ਹ ਗਏ ਤਾਂ ਫਿਰ ਤਾਂ ਇਹ ਆਪਣੇ ਵੀ ਪੀਰ ਹੈ, ਆਪਾਂ ਵੀ ਇਹਨਾਂ ਨੂੰ ਪੀਰ ਮੰਨਾਂਗੇ, ਇਹਨਾਂ ਦੇ ਮੁਰੀਦ ਬਣ ਜਾਵਾਂਗੇ।
ਜੋ ਇਸ ਤੈ ਨਹਿ ਖੁਲੈ
ਜੇ ਇਹਦੇ ਹੱਥ ਲਾਉਣ ਦੇ ਨਾਲ ਦਰਵਾਜ਼ੇ ਨਾ ਖੁੱਲੇ,
ਤੋ ਇਸ ਦੇਵ ਜਾਨੋ ਮਾਰ।
ਫਿਰ ਆਪਾਂ ਐ ਕਰਨਾ ਹੈ, ਇਹਨੂੰ ਆਪਾਂ ਕਾਫਰ ਜਾਣਾਂਗੇ ਔਰ ਇਹਨੂੰ ਇਲਾਜ ਨਾ ਕਰਾਂਗੇ, ਇਹਨੂੰ ਜਾਨੋਂ ਮਾਰ ਦੇਵਾਂਗੇ।
ਮੁਖ ਮੀਠੈ ਹੋਏ ਕਰੋ ਅਬ ਬਾਤ।
ਹੁਣ ਉਹਨਾਂ ਨੇ ਨਾ ਜਿਹੜੇ ਮਹਾਰਾਜ ਨਾਲ ਮਿੱਠੇ ਬਚਨ ਕਰਨੇ ਕਰ ਦਿੱਤੇ ਆਪਦੇ ਮੂੰਹ ਤੋਂ ਪ੍ਰੇਮ ਦੇ ਨਾਲ।
ਅਬ ਦੇਖੋ ਇਸ ਨਿਉ ਕਰਾਮਾਤ।
ਕਹਿੰਦੇ ਹੁਣ ਆਪਾਂ ਐ ਕਰੀਏ, ਇਹਦੀ ਕਰਾਮਾਤ ਦੇਖਣੀ ਕਰੀਏ।
ਹਾਥ ਜੋੜ ਸੋਈ ਠਾਢੇ ਭਏ।
ਔਰ ਮਹਾਰਾਜ ਦੇ ਅੱਗੇ ਹੱਥ ਜੋੜ ਕੇ ਖੜੇ ਹੋ ਗਏ ਹਨ।
ਮਧ ਅਰਬੀ ਕੇ ਉਸ ਬਚ ਕਹੇ।
ਉਹਨਾਂ ਨੇ ਮਰਦ ਅਰਬੀ ਭਾਸ਼ਾ ਦੇ ਵਿੱਚ ਮਿੱਠੇ ਬਚਨ ਕਰਨੇ ਕੀਤੇ ਹਨ।
ਉਸੀ ਜ਼ਬਾਨ ਗੁਰ ਉੱਤਰ ਦਏ।
ਉਸੀ ਜਵਾਨ ਗੁਰ ਉੱਤਰ ਦਏ। ਔਰ ਗੁਰੂ ਸਾਹਿਬ ਗੁਰੂ ਧੰਨ ਧੰਨ ਗੁਰੂ ਨਾਨਕ ਮਹਾਰਾਜ ਉਹਨਾਂ ਨੇ ਫਿਰ ਅਰਬੀ ਜ਼ਬਾਨ ਦੇ ਵਿੱਚ ਹੀ ਉਹਨਾਂ ਨੂੰ ਅੱਗੋਂ ਉੱਤਰ ਦੇਣੇ ਕੀਤੇ ਹਨ।
ਕਰ ਆਦਰ ਤੇ ਪਾਸ ਬਹੇ।
ਉਹਨਾਂ ਨੇ ਆਦਰ ਸਹਿਤ ਮਹਾਰਾਜ ਨੂੰ ਪਾਸ ਆਪਦੇ ਨੇੜੇ ਬਿਠਾ ਲਿਆ ਹੈ।
ਹਾਥ ਜੋੜ ਉਨ ਬਨਤੀ ਕਈ।
ਉਹਨਾਂ ਨੇ ਹੱਥ ਜੋੜ ਕੇ ਗਲ ਵਿੱਚ ਪੱਲੇ ਪਾ ਕੇ ਮਹਾਰਾਜ ਅੱਗੇ ਬੇਨਤੀਆਂ ਕੀਤੀਆਂ ਹਨ।
ਖਤਾ ਬਖਸ਼ੋ ਜੋ ਹਮ ਤੈ ਭਈ।
ਹੇ ਪੀਰ ਜੀ, ਅਸੀਂ ਅਣਜਾਣ ਹਾਂ, ਅਸੀਂ ਭੁੱਲਣਹਾਰ ਹਾਂ, ਸਾਡੇ ਤੋਂ ਖਤਾ ਹੋ ਗਈ, ਗਲਤੀ ਹੋ ਗਈ, ਆਪ ਬਖਸ਼ਿੰਦ ਹੋ ਮਹਾਰਾਜ, ਬਖਸ਼ਣਾ ਕਰੋ।
ਤੁਮ ਹਾਥ ਲਾਇ ਕਿਵਾੜ ਖੁਲਾਵੋ।
ਆਪ ਜੀ ਕਿਰਪਾ ਕਰੋ, ਆਪਣੇ ਪਵਿੱਤਰ ਹੱਥ ਹਸਤ ਕਮਲ ਦਰਵਾਜ਼ੇ ਦੇ ਨਾਲ ਲਾਓ ਔਰ ਦਰਵਾਜ਼ੇ ਨੂੰ ਖੋਲ੍ਹਣਾ ਕਰੋ।
ਤੁਮ ਹਾਜੀਅਨ ਕੋ ਹਜ ਕਰਾਵੋ।
ਕਿਰਪਾ ਕਰੋ, ਆਏ ਹੋਏ ਯਾਤਰੀਆਂ ਨੂੰ ਹੱਜ ਕਰਵਾ ਦਿਓ।
ਦੋਹਰਾ। ਤਉ ਸਤਿਗੁਰ ਜੀ ਇਉ ਕਯੋ ਮਰਦਾਨੇ ਬੋਲ ਸੁਨਾਏ।
ਔਰ ਮਹਾਰਾਜ ਖੁਸ਼ ਹੋ ਕੇ, ਪ੍ਰਸੰਨ ਹੋ ਕੇ ਮਹਾਰਾਜ ਨੇ ਮਰਦਾਨੇ ਨੂੰ ਆਪਦੇ ਕੋਲ ਬਣਾਉਣਾ ਕੀਤਾ ਹੈ।
ਉਠ ਤਿਨ ਦੀਨੋ ਖੋਲ ਦਰ ਆਇਸ ਬਾਬੇ ਪਾਏ।
ਔਰ ਬਾਬਾ ਜੀ ਦੀ ਆਗਿਆ ਪਾ ਕੇ ਭਾਈ ਮਰਦਾਨੇ ਨੇ ਹੱਥ ਲਾ ਕੇ ਇਹ ਜਿਹੜੇ ਦਰਵਾਜ਼ੇ ਹਨ ਖੋਲ ਦਿੱਤੇ ਹਨ।
ਚੌਪਈ ਫੂਨ ਮਰਦਾਨਾ ਮਦੀਨਾ ਦਿਖਾਇਓ।
ਔਰ ਮੱਕੇ ਤੋਂ ਬਾਅਦ ਮਹਾਰਾਜ ਨੇ ਜਿਹੜਾ ਇਸੇ ਤਰ੍ਹਾਂ ਹੀ ਜਿਹੜਾ ਮਦੀਨਾ ਸੀ ਨਾ, ਉਹ ਵੀ ਮਰਦਾਨੇ ਨੂੰ ਵਿਖਾਉਣਾ ਕੀਤਾ ਹੈ।
ਫਿਰ ਉਸ ਤੈ ਗੁਰ ਅੱਗੈ ਸਿਧਾਇਓ।
ਫਿਰ ਸਤਿਗੁਰੂ ਜੀ ਫਿਰ ਹੁਣ ਉਸ ਤੋਂ ਵੀ ਗਾਂਹ ਲੰਘ ਗਏ ਹਨ ਅਗਲੇ ਦੇਸ਼ਾਂ ਨੂੰ।
ਕਹੈ ਦੇਸ ਦਿਸ ਪਛਤਮ ਆਏ।
ਔਰ ਜਿਹੜੇ ਦੇਸ਼ ਪੱਛਮ ਦੇ ਦੇਸ਼ਾਂ ਵਿੱਚ ਮਹਾਰਾਜ ਗਏ ਹਨ, ਮਹਾਰਾਜ ਨੇ ਜਾ ਕੇ ਚਰਨ ਪਾਏ ਹਨ।
ਲੰਘ ਗਏ ਵਹਿ ਦੇਸਹਿ ਵਾਏ।
ਮਹਾਰਾਜ ਜੀ ਉਹਨਾਂ ਦੇਸ਼ਾਂ ਨੂੰ ਵੀ ਚਰਨ ਪਾ ਕਰ ਅੱਗੇ ਲੰਘ ਗਏ ਹਨ।
ਚਲੇ ਚਲੇ ਕਿਤ ਅੱਗੈ ਸਿਧਾਰੇ।
ਔਰ ਮਹਾਰਾਜ ਚੱਲਦੇ ਚੱਲਦੇ ਹੌਲੀ ਹੌਲੀ ਅੱਗੇ ਚਲੇ ਗਏ ਹਨ।
ਜਾਏ ਵੜੇ ਕਿਤ ਸਮੁੰਦਰ ਮਝਾਰੇ।
ਔਰ ਮਹਾਰਾਜ ਜਿਹੜਾ ਸਮੁੰਦਰਾਂ ਦੇ ਵਿੱਚ ਵਸੇ ਹੋਏ ਟਾਪੂਆਂ ਦੇ ਵਿੱਚ ਜਾ ਕੇ ਦਾਖਲ ਹੋ ਗਏ ਹਨ।
ਊਹਾਂ ਵਰਨ ਸੋ ਭੇਟਾ ਭਈ।
ਉੱਥੇ ਮਹਾਰਾਜ ਦੀ ਜਿਹੜੀ ਵਰਨ ਦੇਵਤੇ ਨਾਲ ਮਹਾਰਾਜ ਮਿਲੇ ਹਨ, ਉੱਥੇ ਮਹਾਰਾਜ ਨੇ ਜਿਹੜਾ ਵਰਨ ਦੇਵਤਾ ਹੈ ਉਹਦੇ ਨਾਲ ਵੀ ਬਚਨ ਬਿਲਾਸ ਕੀਤੇ ਹਨ।
ਉਨਕੀ ਬਾਤੈਂ ਜਾਣੈ ਵਈ।
ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। 16 ਕਲਾਂ ਸੁਪੂਰਨ ਫਲਿਆ, ਅਨੰਤ ਕਲਾ ਲੈ ਠਾਕਰ ਚੜਿਆ। ਜਿਹੜੇ ਅਨੰਤ ਕਲਾਂ ਦੇ ਮਾਲਕ ਆਪ ਸੰਸਾਰ ਤੇ ਵਿਚਰ ਰਹੇ ਹਨ, ਉਹਨਾਂ ਦੀ ਜਿਹੜੀ ਗਤ ਹੈ ਉਹੀ ਜਾਣਦੇ ਹਨ।
ਤੁਰਕ ਉਸੇ ਖਵਾਜਾ ਖਿਜ਼ਰ ਆਖੈ।
ਔਰ ਜਿਹੜੇ ਤੁਰਕ ਹਨ ਉਹ ਉਹਨੂੰ ਜਿਹੜਾ ਵਰਨ ਦੇਵਤਾ ਹੈ, ਜਲ ਦੇਵਤਾ, ਉਹਨੂੰ ਖਵਾਜਾ ਖਿਜ਼ਰ ਕਹਿੰਦੇ ਹਨ।
ਆਪਣੀ ਬੋਲੀ ਉਸ ਭਾਖੈ।
ਉਹ ਆਪਣੀ ਬੋਲੀ ਦੇ ਵਿੱਚ, ਆਪਣੀ ਭਾਸ਼ਾ ਦੇ ਵਿੱਚ ਉਹਨੂੰ ਖਵਾਜਾ ਖਿਜ਼ਰ ਆਖਦੇ ਹਨ।
ਊਹਾਂ ਮਰਦਾਨੇ ਨੇ ਭਉ ਖਾਇਆ।
ਮਰਦਾਨਾ, ਭਾਈ ਮਰਦਾਨਾ ਉੱਥੇ ਡਰ ਗਿਆ ਹੈ।
ਆਖ ਬਾਬੈ ਵੱਲ ਵਤਨ ਲਿਆਇਆ।
ਫਿਰ ਉਹਨੇ ਬਾਬੇ ਦੇ ਅੱਗੇ ਮਿੰਨਤ ਤਰਲਾ ਕੀਤਾ, ਹੇ ਬਾਬਾ ਜੀ, ਹੇ ਮਹਾਰਾਜ, ਆਪ ਬੜੇ ਭਿਅੰਕਰ ਦੇਸ਼ ਵਿੱਚ ਲੈ ਆਏ ਹੋ, ਸਮੁੰਦਰਾਂ ਦੇ ਕਿਨਾਰੇ ਦੇ ਉੱਤੇ ਹਨ, ਹੁਣ ਕਿਰਪਾ ਕਰੋ ਮਹਾਰਾਜ, ਪੰਜਾਬ ਲੈ ਚਲੋ। ਇਸ ਤਰ੍ਹਾਂ ਉਹਨਾਂ ਨੇ ਘੜੀ ਮੁੜੀ ਬਾਬਾ ਜੀ ਨੂੰ ਆਖ ਆਕਰ ਪੰਜਾਬ ਵੱਲ ਆ ਗਏ ਹਨ।
ਦੁਪਦਾ। ਫਿਰ ਸਤਿਗੁਰ ਸੁਣ ਪਰਬਤੇ ਉੱਤਰ ਬਡੋ ਦੇਸ।
ਹੁਣ ਮਹਾਰਾਜ ਨੇ ਉੱਤਰ ਵੱਲ ਉਦਾਸੀ ਕਰਨੀ ਕੀਤੀ ਹੈ। ਮਹਾਰਾਜ ਆਖਦੇ ਹਨ ਵੀ ਜੇ ਹੁਣ ਸੁਣਿਆ ਹੈ ਜਿਹੜੇ ਪਰਬਤ ਹਨ ਉੱਤਰ ਵੱਲ, ਜਿਵੇਂ ਹਿਮਾਲਿਆ ਪਰਬਤ ਵੀ ਉੱਤਰ ਦਿਸ਼ਾ 'ਚ ਹੀ ਰਹਿ ਜਾਂਦਾ ਹੈ। ਕਹਿੰਦੇ ਇਹਨਾਂ ਜਿਹੜੇ ਬਰਫੀਲੇ ਪਰਬਤ ਹਨ, ਵੇਖ ਕੇ ਇੱਧਰ ਜਾ ਕੇ ਸੁਣਿਆ ਇੱਧਰ ਵੀ ਬੜੇ ਸਾਧੂ ਸੰਤ ਰਹਿੰਦੇ ਹਨ।
ਸਿੱਧ ਸਾਧ ਸੁਨ ਤਹ ਘਨੇ ਦੇਵੀ ਦੇਵ ਮਹੇਸ਼।
ਸੁਣਿਆ ਹੈ ਬਰਫਾਨੀ ਇਲਾਕਿਆਂ ਦੇ ਵਿੱਚ ਬੜੇ ਸਿੱਧ ਲੋਕ ਰਹਿੰਦੇ ਹਨ, ਬੜੇ ਸੰਤ ਲੋਕ ਰਹਿੰਦੇ ਹਨ, ਦੇਵਤੀ ਦੇਵਤੇ ਸ਼ਿਵਜੀ ਵਰਗੇ ਇਸ ਇਲਾਕਿਆਂ ਵਿੱਚ ਰਹਿੰਦੇ ਹਨ।
ਚੌਪਈ। ਉਸੀ ਦੇਸ਼ ਕੇ ਸੈਲਹਿ ਕਾਰਨ।
ਮਹਾਰਾਜ ਉਸੇ ਦੇਸ਼ ਦੀ ਸੈਰ ਕਰਨ ਵਾਸਤੇ
ਲਾਭ ਹਾਨ ਸਤ ਝੂਠ ਵਿਚਾਰਨ।
ਔਰ ਕਹਿੰਦੇ ਇੱਧਰ ਜਾ ਕੇ ਵੇਖੀਏ ਕੀ ਹਾਨੀ ਹੈ, ਕੀ ਲਾਭ ਹੈ, ਕੀ ਘਾਟਾ ਹੈ, ਕੀ ਵਾਧਾ ਹੈ, ਸਾਰਾ ਹੀ ਸੱਚ ਝੂਠ ਇੱਥੇ ਜਾ ਕੇ ਵੇਖਣਾ ਕਰੀਏ।
ਪ੍ਰਥਮ ਨੀਹਲ ਫਿਰ ਧਾਰਨ ਚੜੇ।
ਪਹਿਲਾਂ ਮਹਾਰਾਜ ਜਿਹੜੀਆਂ ਨੀਲ ਧਾਰਾਂ ਹਨ, ਜੋ ਪਹਾੜਾਂ ਦੇ ਪੈਰ ਜਿਵੇਂ ਕਹਿ ਲਈਏ ਛੋਟੀਆਂ ਛੋਟੀਆਂ ਚੋਟੀਆਂ ਹੁੰਦੀਆਂ ਹਨ, ਉਹਨਾਂ ਨੂੰ ਪਹਾੜਾਂ ਦੇ ਪੈਰ ਕਿਹਾ ਜਾਂਦਾ। ਇੱਥੋਂ ਸ਼ੁਰੂ ਹੋਈਏ, ਫਿਰ ਅਗਲੀ ਧਾਰ ਚੱਲ ਪੈਂਦੀ ਹੈ, ਇਹ ਕਾਲੀ ਧਾਰ ਆ ਗਈ, ਫਿਰ ਕਾਲੇ ਕਾਲੇ ਪਹਾੜ ਮਹਾਰਾਜ ਉਹਨਾਂ ਤੇ ਚੜ੍ਹੇ ਹਨ, ਫਿਰ ਉੱਪਰਲੀ ਧਾਰ ਤੇ ਕਾਲੀ ਧਾਰ ਤੇ ਪਹੁੰਚ ਗਏ ਹਨ।
ਕਾਲੀਅਨ ਛੱਡ ਫਿਰ ਧੌਲੀਅਨ ਵੜੇ।
ਫਿਰ ਮਹਾਰਾਜ ਇੱਥੇ ਜਿਹੜੇ ਪਹਾੜਾਂ ਵਿੱਚ ਵੀ ਛੋਟੇ ਛੋਟੇ ਨਗਰ ਵਸਦੇ ਹਨ, ਉਹਨਾਂ ਨੂੰ ਮਹਾਰਾਜ ਨੇ ਉੱਥੇ ਜਾ ਕੇ ਮਹਾਰਾਜ ਦਾ ਪਰਮੇਸ਼ਰ ਦਾ ਨਾਮ ਗਿਆਨ ਦ੍ਰਿੜਾਇਆ ਹੈ। ਮਹਾਰਾਜ ਉਹਨਾਂ ਨੂੰ ਵੀ ਸੱਚੀ ਸੁੱਚੀ ਕਿਰਤ ਤੇ ਲਾਇਆ ਹੈ, ਕਿਉਂਕਿ ਉੱਥੇ ਬੜੇ ਨਗਰ ਵਸੇ ਹੁੰਦੇ ਹਨ, ਜਿੱਥੇ ਉੱਥੇ ਵੀ ਖੇਤੀ ਹੁੰਦੀ ਆ, ਸਭ ਕੁਝ ਹੁੰਦਾ। ਮਹਾਰਾਜ ਨੇ ਉੱਥੇ ਸਾਰਿਆਂ ਨੂੰ ਸੱਚੀ ਸੁੱਚੀ ਕਿਰਤ ਤੇ ਲਾਇਆ। ਫਿਰ ਮਹਾਰਾਜ ਜਿਹੜੇ ਧੌਲੀਅਨ ਵੜੇ, ਜਿਹੜੇ ਚਿੱਟੀਆਂ ਚਿੱਟੀਆਂ ਹੁੰਦੀਆਂ ਨਾ ਪਹਾੜਾਂ ਦੀਆਂ ਚੋਟੀਆਂ ਦੀਦੀਆਂ ਹੁੰਦੀਆਂ ਨੇ, ਜਿਹੜੀਆਂ ਜਮਾਂ ਸਿਖਰ ਤੇ ਹੁੰਦੀਆਂ ਹਨ, ਮਹਾਰਾਜ ਫਿਰ ਉੱਥੇ ਗਏ ਚਲੇ ਹਨ।
ਜਗਾ ਜਗਾ ਜੋ ਸਭੀ ਲਖਿਆ।
ਭਾਈ ਸਾਹਿਬ ਭਾਈ ਰਤਨ ਸਿੰਘ ਜੀ ਕਹਿੰਦੇ ਹਨ ਕਿ ਮਹਾਰਾਜ ਕਿਹੜੀ ਕਿਹੜੀ ਥਾਂ ਤੇ ਗਏ ਹੈ, ਜੇ ਉਹ ਜਿੱਥੇ ਜਿੱਥੇ ਮਹਾਰਾਜ ਨੇ ਚਰਨ ਪਾਏ ਹੈ, ਜੇ ਸਾਰਿਆਂ ਦਾ ਲਿਖਣਾ ਕਰੀਏ।
ਗ੍ਰੰਥ ਬੜਨ ਤੇ ਮਨਹੁ ਸੰਗੈ।
ਕਹਿੰਦੇ ਜਿਹੜਾ ਗ੍ਰੰਥ ਹੈ ਇਹ ਵੱਧ ਜਾਵੇਗਾ, ਇਸ ਲਈ ਮੈਂ ਸੰਕੋਚ ਕੇ ਲਿਖਦਾ ਹਾਂ ਕਿਉਂਕਿ ਮੇਰੀ ਮਜਬੂਰੀ ਹੈ।
ਜਿਨ ਕੋ ਲੋੜ ਸੁਣਨ ਕੀ ਹੋਏ।
ਕਹਿੰਦੇ ਜਿਨ੍ਹਾਂ ਗੁਰਸਿੱਖਾਂ ਨੂੰ, ਗੁਰਮੁਖ ਜਨਾਂ ਨੂੰ ਸਾਰਾ ਇਤਿਹਾਸ ਖੁੱਲ੍ਹ ਕੇ ਸੁਣਨ ਦੀ ਜ਼ਰੂਰਤ ਹੋਵੇ, ਵੀ ਜਿਨ੍ਹਾਂ ਦੇ ਮਨ ਦੇ ਵਿੱਚ ਨਿਸ਼ਚਾ ਹੋਵੇ ਕਿ ਅਸੀਂ ਸਾਰੀ ਗੁਰੂ ਨਾਨਕ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਜਾਣਨਾ ਕਰੀਏ, ਸੁਣਨਾ ਕਰੀਏ।
ਕੋ ਔਰ ਪੁਸਤਕ ਤੇ ਸੁਣ ਲੈ ਸੋਏ।
ਕਹਿੰਦੇ ਜਿਨ੍ਹਾਂ ਨੂੰ ਇਹ ਅਭਿਲਾਖਾ ਹੈ ਕਿ ਅਸੀਂ ਗੁਰੂ ਨਾਨਕ ਸਾਹਿਬ ਜੀ ਜਿਹੜੀ ਸੁੰਦਰ ਜੀਵਨ ਗਾਥਾ ਹੈ ਉਹਨੂੰ ਸੁਣਨਾ ਕਰਨਾ ਹੈ, ਜਿਹਨੂੰ ਜ਼ਰੂਰਤ ਹੈ ਫਿਰ ਹੋਰ ਗ੍ਰੰਥਾਂ ਵਿੱਚੋਂ ਉਹ ਵਾਚਨਾ ਕਰੇ।
ਦੋਹਰਾ। ਜਹ ਸਤਿਗੁਰ ਜੀ ਤਬ ਉਪਜੇ, ਦੇਖਿਓ ਨ ਹੋਏ।
ਵੇਖਿਓ ਠੀਕ ਨਾ ਕੋਈ। ਜਿੱਥੇ ਜਿੱਥੇ ਸਤਿਗੁਰੂ ਗਏ ਹਨ, ਪਹਿਲੇ ਪਹਾੜਾਂ ਦੇ ਥੱਲੇ, ਫਿਰ ਕਾਲੀ ਧਾਰ, ਫਿਰ ਧੌਲੀ ਧਾਰ, ਫਿਰ ਚਿੱਟਿਆਂ ਤੇ। ਮਹਾਰਾਜ ਨੇ ਜਿੱਥੇ ਜਿੱਥੇ ਜਾ ਕੇ ਵੇਖਿਆ ਕਿ ਲੋਕ ਕੁਰਾਹਿਆਂ ਦੇ ਵਿੱਚ ਵੜੇ ਹੋਏ ਹਨ, ਪੁੱਠੇ ਰਾਹਾਂ ਤੇ ਪਏ ਹੋਏ ਹਨ, ਜੰਤਰਾਂ ਮੰਤਰਾਂ ਤੰਤਰਾਂ ਦੇ ਨਾਲ ਜੁੜੇ ਹੋਏ ਹਨ ਔਰ ਝੂਠ ਦੇ ਪਿੱਛੇ ਲੱਗੇ ਹੋਏ ਹਨ, ਤਾਂ ਮਹਾਰਾਜ ਨੇ ਉਹਨਾਂ ਨੂੰ ਜਾ ਕੇ ਜਿਹੜਾ ਪਖੰਡ ਉਹਦਾ ਖੰਡਨ ਕੀਤਾ। ਮਹਾਰਾਜ ਨੇ ਉਹਨਾਂ ਨੂੰ ਸੱਚਾ ਪਰਮੇਸ਼ਰ ਦਾ ਮਾਰਗ ਦਿਖਾਇਆ ਔਰ ਸੱਚੀ ਸੁੱਚੀ ਕਿਰਤ ਦੇ ਵਿੱਚ ਮਹਾਰਾਜ ਨੇ ਉਹਨਾਂ ਨੂੰ ਗਿਆਨ ਦੇ ਕੇ ਲਾਉਣਾ ਕੀਤਾ।
ਦੇਵੀ ਦੇਵ ਔ ਮੜ ਮਟੋ ਲਿੰਗ ਪੂਜਕ ਭਏ ਸੋਏ।
ਔਰ ਬਹੁਤ ਸਾਰੇ ਲੋਕ ਦੇਵਿਆਂ ਨੂੰ, ਕੋਈ ਦੇਵਤਿਆਂ ਨੂੰ ਪੂਜਦਾ ਸੀ ਔਰ ਕੋਈ ਮੜ੍ਹੀ ਮੱਟ ਬਣਾ ਕੇ ਕੋਈ ਲਿੰਗ ਪੂਜਕ ਸੀ। ਉਹ ਸਾਰੇ ਹੀ ਲੋਕ ਪਖੰਡ ਦੇ ਵਿੱਚ, ਪੱਥਰ ਪੂਜਾ ਵਿੱਚ ਲੱਗੇ ਹੋਏ ਸਨ।
ਚੌਪਈ। ਜਿਹ ਜਹ ਤਿਤ ਬਾਬਾ ਜੀ ਜਾਵਨ ਦੇਸ।
ਔਰ ਮਹਾਰਾਜ ਜਿਹੜੇ ਜਿਹੜੇ ਦੇਸ਼ ਵਿੱਚ ਜਾਂਦੇ ਹਨ ਬਾਬਾ ਜੀ,
ਤਹ ਨਾਮ ਦ੍ਰਿੜਾਵੈ ਸਤ ਉਪਦੇਸ।
ਔਰ ਮਹਾਰਾਜ ਉੱਥੇ ਜਾ ਕੇ ਸੱਚੇ ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਨਾਮ ਹੈ ਨਾ, ਹਰ ਇੱਕ ਜਗ੍ਹਾ ਜਗ੍ਹਾ ਤੇ ਜਾ ਕੇ ਮਹਾਰਾਜ ਨੇ ਜਿਹੜਾ ਪਰਮੇਸ਼ਰ ਦਾ ਨਾਮ ਉਹ ਜਪੀਣਾ ਕੀਤਾ। ਮਹਾਰਾਜ ਨੇ ਸਾਰੀ ਧਰਤੀ ਦਾ ਭਰਮਣ ਕੀਤਾ ਔਰ ਮਹਾਰਾਜ ਨੇ ਹਰ ਇੱਕ ਨੂੰ ਜਾ ਕਰ ਉਸ ਸਥਾਨ ਤੇ ਜਿੱਥੇ ਕੋਈ ਵਸਦਾ ਸੀ, ਉੱਥੇ ਗਿਆਨ ਦੇਣਾ ਕੀਤਾ।
ਤਉ ਮਰੀ ਸੋ ਹਮ ਯੋ ਕਹਿਓ।
ਤਾਂ ਭਾਈ ਸਾਹਿਬ ਜੀ ਕਹਿੰਦੇ ਹਨ, ਤਉ ਮਰੀ ਸੋ ਹਮ ਜੋ ਕਹਿਓ, ਫਿਰ ਮਰੀ ਕਪਤਾਨ ਨੂੰ ਜਿਸ ਨੇ ਇਹ ਜਿਹੜਾ ਲਿਖਵਾ ਰਿਹਾ ਸੀ ਸਿੱਖਾਂ ਦੀ ਗਾਥਾ, ਮਹਾਰਾਜ ਕਹਿੰਦੇ ਜਿਵੇਂ ਮੈਂ ਉਹਨੂੰ ਕਹਿਣਾ ਕੀਤਾ।
ਬਾਬੇ ਸਾਖੀ ਕਿਨੈ ਅੰਤ ਨ ਰਹਿਓ।
ਕਹਿੰਦੇ ਮਰੀ ਸਾਹਿਬ, ਜਿਹੜਾ ਬਾਬੇ ਦੀ ਸਾਖੀ ਦਾ ਅੰਤ ਕੋਈ ਨਹੀਂ ਲੈ ਸਕਦਾਗਾ।
ਬਾਬੇ ਸਾਖੀ ਮਹਾ ਗੰਭੀਰ।
ਔਰ ਜਿਹੜੇ ਬਾਬੇ ਦੀ ਸਾਖੀ ਉਹ ਗਹਿਰ ਗੰਭੀਰ ਹੈ, ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਉਹ ਬੇਸ਼ੁਮਾਰ, ਬੇਅੰਤ ਸੁਆਮੀ ਤੇਰਾ ਅੰਤ ਨ ਕਿਨਹੂ ਲਹੀਏ। ਉਹ ਬੇਸ਼ੁਮਾਰ ਹੈ, ਉਹਦੇ ਵਰਗਾ ਕੋਈ ਨਹੀਂ, ਉਹ ਬੜਾ ਵੱਡਾ ਹੈ, ਉਹਦੀ ਜਿਹੜੀ ਅਗੰਮਤਾ ਹੈ ਉਹ ਕੋਈ ਨਹੀਂ ਪਾ ਸਕਦਾਗਾ।
ਸਿੱਧ ਸਾਧ ਬਿਖ ਥਕ ਰਹੇ ਪੀਰ।
ਸਿੱਧ ਲੋਕ, ਸਾਧਕ ਲੋਕ, ਪੀਰ ਆਦਿਕ ਹੱਥ ਥੱਕ ਗਏ ਹਨ, ਉਹ ਵੀ ਗੁਰੂ ਸਾਹਿਬ ਦਾ ਜਿਹੜਾ ਪਾਰਾਵਾਰ ਨਹੀਂ ਕੋਈ ਪਾ ਸਕਿਆ ਹੈ।
ਬਹੁਤ ਉਦਾਸੀ ਬਾਬੇ ਕਈ
ਔਰ ਬਹੁਤ ਮਹਾਰਾਜ ਨੇ ਉਦਾਸੀਆਂ ਕੀਤੀਆਂ। ਮਹਾਰਾਜ ਨੇ 25 ਸਾਲ ਉਦਾਸੀਆਂ ਵਿੱਚ ਲਾਏ। ਆ ਮਹਾਰਾਜ ਨੇ ਦੁਨੀਆ ਦਾ ਭਰਮਣ ਕਰਕੇ ਮਹਾਰਾਜ ਨੇ ਭੁੱਲੇ ਹੋਏ ਲੋਕਾਂ ਨੂੰ ਉਹ ਪਰਮੇਸ਼ਰ ਦੇ ਸਿੱਧੇ ਰਸਤੇ ਤੇ ਪਾਉਣਾ ਕੀਤਾ।
ਹਮ ਤੇ ਸਭੀ ਕਬ ਆਖੀ ਗਈ।
ਮਹਾਰਾਜ ਭਾਈ ਰਤਨ ਸਿੰਘ ਭੰਗੂ ਜੀ ਕਹਿੰਦੇ ਹਨ, ਸਾਡੇ ਤੋਂ ਸਾਰੇ ਨਹੀਂ ਸਾਖੀ ਆਖਿਆ ਗਿਆ। ਮੇਥੋਂ ਤਾਂ ਜਿੰਨਾ ਕੁ ਮੈਂ ਜਿਹੜਾ ਲਿਖਿਆ ਹੈ, ਟਿਊਕ ਮਾਤਰ ਹੈ, ਸੰਪੇਸ਼ ਹੀ ਹੈ, ਕੋਈ ਬਾਹਲਾ ਮੈਂ ਖੁੱਲ੍ਹ ਕੇ ਨਹੀਂ ਲਿਖਿਆ ਹੈ।
ਬਾਬੇ ਸੈਲ ਆਕਾਸ਼ ਭੀ ਕੀਨਾ।
ਕਹਿੰਦੇ ਬਾਬੇ ਨੇ ਤਾਂ, ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਨਾ ਤਾਂ ਆਕਾਸ਼ਾਂ ਦੀ ਵੀ ਸੈਰ ਕੀਤੀ। ਉਹ ਜਿਹੜਾ ਬਹਿਲੋਲ ਪੰਡਤ ਜਿਹੜਾ ਪੀਰ ਸੀਗਾ ਮਹਾਰਾਜ ਨੇ, ਉਹਦੇ ਪੁੱਤਰ ਨੂੰ ਮਹਾਰਾਜ ਨੇ ਲੱਖਾਂ ਹੀ ਆਕਾਸ਼ਾਂ ਵਿਖਾਏ ਸਨ। ਜਿਹੜਾ ਆਉਂਦਾ ਨਾ, ਪਤਾਲਾਂ ਪਤਾਲ ਲੱਖ ਅਗਾਸਾਂ ਅਗਾਸ, ਕੋੜ ਕੋੜ ਭਾਲਤ ਕੇ ਵੇਦ ਕਹਿਣ ਕਵਾਤ। ਉਹ ਮਹਾਰਾਜ ਨੇ ਉਹਨੂੰ ਆਕਾਸ਼ਾਂ ਦਾ ਭਰਮਣ ਕਰਾਇਆ। ਉੱਥੇ ਉਹਨਾਂ ਮਹਾਰਾਜ ਨੇ ਉਹਨੂੰ ਲੱਖਾਂ ਸੂਰਜ ਵਿਖਾਏ, ਲੱਖਾਂ ਚੰਦ ਵਿਖਾਏ, ਮਹਾਰਾਜ ਨੇ ਲੱਖਾਂ ਹੀ ਉਹਨੂੰ ਬ੍ਰਹਮੰਡ ਵਿਖਾਉਣੇ ਕੀਤੇ। ਔਰ ਉਥੋਂ ਉੱਥੇ ਦਾ ਨਾਲ ਪ੍ਰਸ਼ਾਦ ਵੀ ਮਹਾਰਾਜ ਲੈ ਕੇ ਆਏ ਜਿੱਥੇ ਜਿੱਥੇ ਗਏ। ਔਰ ਮਹਾਰਾਜ ਦਾ ਜਿਹੜਾ ਅੰਤ ਹੈ, ਕੋਈ ਪਾ ਨਹੀਂ ਸਕਦਾ। ਭਾਈ ਸਾਹਿਬ ਭਾਈ ਰਤਨ ਸਿੰਘ ਜੀ ਕਹਿੰਦੇ ਹਨ, ਬਾਬੇ ਨੇ ਤਾਂ ਆਕਾਸ਼ਾਂ ਦੀ ਵੀ ਸੈਰ ਕੀਤੀ, ਮੈਂ ਤਾਂ ਲਿਖਿਆ ਹੀ ਕੁਝ ਕੁ ਹੈ।
ਬਾਬੇ ਸੈਲ ਬਹੁ ਕੀਓ ਦੁਨੀਆ।
ਬਾਬੇ ਨੇ ਸਾਰੀ ਧਰਤੀ ਦੀ ਸੈਰ ਕੀਤੀ, ਕੋਈ ਟਾਪੂ ਟਿਕਾਣਾ, ਕੋਈ ਮੁਲਕ ਨਹੀਂ ਛੱਡਿਆ। ਅਸੀਂ ਸਾਰਾ ਜਿਹੜਾ ਬਾਬੇ ਦਾ ਇਤਿਹਾਸ ਨਹੀਂ ਲਿਖ ਸਕਦੇ ਹਾਂ।
ਬਾਬੇ ਕੀ ਗਤ ਬਾਬੋ ਜਾਣੈ।
ਔਰ ਬਾਬੇ ਦੀ ਗਤ ਨੂੰ ਤਾਂ ਬਾਬਾ ਆਪ ਹੀ ਜਾਣਦਾ ਹੈ, ਅਸੀਂ ਨਹੀਂ ਕੁਝ ਵੀ ਕਹਿ ਸਕਦੇ, ਕਿਉਂਕਿ ਛੋਟਾ ਮੂੰਹ ਵੱਡੀ ਗੱਲ ਕਿੱਥੋਂ ਕਹਿ ਲਵੇ।
ਕੈ ਜਾਣੈ ਜੋ ਨਾਲ ਚਲਾਣੈ।
ਕਹਿੰਦੇ ਜਾਂ ਤਾਂ ਵੱਧ ਤੋਂ ਵੱਧ ਬਾਬੇ ਦੇ ਜਿਹੜੇ ਨਾਲ ਰਹੇ ਹਨ, ਉਹ ਬਾਬੇ ਦੀ ਜਾਣ ਸਕਦੇ ਹਨ। ਉਹਨਾਂ ਨੂੰ ਪਤਾ ਬਾਬੇ ਨੇ ਕਿੱਥੇ ਕਿੱਥੇ ਦੁਨੀਆ ਦਾ ਭਰਮਣ ਕੀਤਾ, ਕਿੱਥੇ ਕਿੱਥੇ ਕੀ ਕੌਤਕ ਵਿਖਾਏ। ਤਾਂ ਹੀ ਤਾਂ ਭਾਈ ਸਾਹਿਬ ਭਾਈ ਮਰਦਾਨਾ ਜੀ ਔਰ ਉਹਨਾਂ ਦੇ ਸਾਥੀ ਬਾਬਾ ਬਾਲਾ ਜੀ, ਜਦੋਂ ਉਹਨਾਂ ਨੇ ਆ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ ਔਰ ਦੱਸਿਆ ਕਿ ਮੈਂ ਗੁਰੂ ਨਾਨਕ ਸਾਹਿਬ ਜੀ ਦਾ ਚੌਰ ਦਰਬਾਰ ਹਾਂ, ਤਾਂ ਉਹਨਾਂ ਨੇ ਬੜਾ ਜ਼ਿਆਦਾ ਸਤਿਕਾਰ ਕੀਤਾ ਭਾਈ ਸਾਹਿਬ ਬਾਬੇ ਬਾਲਾ ਜੀ ਦਾ। ਔਰ ਉਹਨਾਂ ਨੇ ਆਖਿਆ, ਮੇਰੇ ਧੰਨ ਭਾਗ ਹਨ ਕਿ ਮੈਂ ਤੁਹਾਡੇ ਦਰਸ਼ਨ ਕੀਤੇ, ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਪਰਮੇਸ਼ਰ ਦੇ ਜਿਹੜੇ ਚੌਰ ਦਰਬਾਰ ਹਨ। ਔਰ ਮਹਾਰਾਜ ਬੜੇ ਖੁਸ਼ ਹੋਏ ਔਰ ਮਹਾਰਾਜ ਨੇ ਉਹਨਾਂ ਨੂੰ ਆਖਿਆ, ਸਾਨੂੰ ਜੀਵਨ ਸਾਖੀ ਮਹਾਰਾਜ ਦੀ ਜਿਹੜੀ ਹੈ ਉਹ ਲਿਖਾਉਣੀ ਕਰੋ। ਜਿਹੜੀ ਜਨਮ ਸਾਖੀ ਬਾਬੇ ਬਾਲੇ ਵਾਲੀ ਨਾ, ਉਹ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਲਿਖਵਾਉਣੀ ਕੀਤੀ ਔਰ ਬਾਬੇ ਬਾਲੇ ਨੇ ਆਪ ਖੁਦ ਲਿਖਵਾਈ ਹੈ।
ਜੋ ਉਨਕੀ ਸਭ ਠੌਰ ਬਤਈਐ।
ਔਰ ਉਹਨਾਂ ਦੇ ਸਾਰੇ ਟਿਕਾਣੇ ਦੱਸੀਏ।
ਬਧੈ ਗ੍ਰੰਥ ਬਹੁ ਲਿਖਿਓ ਚਹੀਐ।
ਕਹਿੰਦੇ ਲਿਖਿਆ ਚਾਹੁੰਦਾ ਹਾਂ ਪਰ ਮਜਬੂਰੀ ਹੈ, ਮੈਂ ਬਹੁਤਾ ਨਹੀਂ ਵਧਾ ਕੇ ਲਿਖ ਸਕਦਾ, ਕਿਉਂਕਿ ਭਾਈ ਸਾਹਿਬ ਭਾਈ ਰਤਨ ਸਿੰਘ ਜੀ ਨੇ ਇਹ ਜਿਹੜਾ ਇਤਿਹਾਸ ਲਿਖ ਕੇ ਨਾ ਉਹ ਇੰਗਲੈਂਡ ਭੇਜਣਾ ਸੀ। ਜੇ ਉਹ ਸਭ ਕੁਝ ਗੁਰੂ ਨਾਨਕ ਸਾਹਿਬ ਦਾ ਹੀ ਲਿਖ ਦਿੰਦੇ, ਵੇਖੋ ਉਹਨਾਂ ਦੀ ਜਨਮ ਸਾਖੀ ਬੜੀ ਵੱਡੀ ਹੈ, ਉਦੋਂ ਬਾਅਦ ਜਿਹੜੇ ਗੁਰੂ ਗੋਬਿੰਦ ਸਿੰਘ ਆਉਂਦਿਆਂ ਤੱਕ ਦਾ ਗ੍ਰੰਥ ਬੜਾ ਹੀ ਵੱਡਾ ਬਣ ਜਾਣਾ ਸੀ। ਫਿਰ ਖਾਲਸੇ ਬਾਰੇ ਤਾਂ ਉਹਨਾਂ ਨੇ ਦੱਸਣਾ ਹੀ ਕਿਵੇਂ ਤੇਗਾਂ ਮਾਰੀਆਂ, ਕਿਵੇਂ ਇਹ ਜਿਹੜਾ ਪੰਜਾਬ 'ਤੇ ਕਬਜ਼ਾ ਕੀਤਾ, ਕਿਵੇਂ ਪੰਜਾਬ ਦੇਸ਼ ਨੂੰ ਉਹਨਾਂ ਨੇ ਆਬਾਦ ਕੀਤਾ ਔਰ ਮਹਾਰਾਜਾ ਰਣਜੀਤ ਸਿੰਘ ਨੇ ਉਹਦੇ 'ਤੇ ਰਾਜ ਕੀਤਾ, ਕਿਵੇਂ ਬੰਦੇ ਬਹਾਦਰ ਨੇ ਰਾਜ ਕੀਤਾ, ਉਹ ਸਾਰਾ ਦੱਸਣਾ ਸੀ ਨਾ ਅੰਗਰੇਜ਼ਾਂ ਨੂੰ। ਜੇ ਵੱਡਾ ਕਰਕੇ ਲਿਖਦੇ ਫਿਰ ਉਹਨਾਂ ਤੋਂ ਹੀ ਨਹੀਂ ਪੜ੍ਹਿਆ ਜਾਣਾ ਸੀ। ਤਾਂ ਉਹਨਾਂ ਨੇ ਜਿਹੜਾ ਉਹ ਸੰਪੇਸ਼ ਦੇ ਵਿੱਚ ਹੀ ਕਹਿਣਾ ਕੀਤਾ ਵੀ ਬਾਹਲੀ ਗੱਲ ਨਾ ਵਧੇ ਔਰ ਦੱਸਿਆ ਜਾਵੇ ਅਸੀਂ ਕੌਣ ਹੈ ਤੇ ਕਿਵੇਂ ਅਸੀਂ ਇਹਦੇ ਜ਼ੋਰ ਦੇ ਨਾਲ ਇਹ ਜਿਹੜਾ ਰਾਜ ਲਿਆ ਹੈ। ਕਿਉਂਕਿ ਜਿਹੜੇ ਖਾਲਸੇ ਹਨ, ਇਹ ਖਾਲਸਾ ਫੌਜ ਗੁਰੂ ਗੋਬਿੰਦ ਸਿੰਘ ਦੀ ਫੌਜ ਸੀ ਤੇ ਇਹਨੇ ਪੰਜਾਬ 'ਤੇ ਰਾਜ ਕੀਤਾ। ਤਾਂ ਉਹਨਾਂ ਬਾਰੇ ਉਹ ਕਹਿੰਦੇ ਹਨ ਵੀ ਮੈਂ ਬਹੁਤਾ ਨਹੀਂ ਲਿਖ ਲਿਆ, ਮੇਰੀ ਮਜਬੂਰੀ ਹੈ। ਭਾਈ ਸਾਹਿਬ ਭਾਈ ਰਤਨ ਸਿੰਘ ਜੀ ਕਹਿੰਦੇ ਹਨ ਮੈਂ ਸੰਪੇਸ਼ ਵਿੱਚ ਹੀ ਲਿਖਿਆ ਹੈ।
ਜੋ ਲਿਖੀ ਨ ਹੋਤੀ ਔਰ ਠੌਰ।
ਕਹਿੰਦੇ ਜਿਹੜੀ ਗੱਲ ਹੋਰ ਗ੍ਰੰਥ ਦੇ ਵਿੱਚ ਨਹੀਂ ਲਿਖੀ ਹੋਈ ਹੈ,
ਲਿਖਤੇ ਹਮ ਸਭ ਹੀ ਬਹੁਤ ਔਰ।
ਕਹਿੰਦੇ ਉਹ ਵਿਸਥਾਰ ਕਰਕੇ ਲਿਖਣਾ ਹੀ ਪੈਂਦਾ ਸਾਨੂੰ, ਜ਼ਰੂਰ ਲਿਖਦੇ ਹਾਂ ਸਾਰੀਆਂ ਗੱਲਾਂ।
ਯਾ ਤੇ ਏ ਮੈਂ ਸੂਚੋ ਧਰੋਂ।
ਕਹਿੰਦੇ ਇਸੇ ਕਰਕੇ ਵੀ ਮੈਂ ਗਾਂਹ ਭੇਜਣਾ ਹੈ ਤਾਂ ਮੈਂ ਸੂਖਮ ਰੂਪ ਵਿੱਚ ਇਹ ਸੂਚੀ ਪੱਤਰ ਵਾਂਗ ਹੀ ਮੈਂ ਲਿਖਿਆ, ਨਿਸ਼ਾਨੀਆਂ ਵੀ ਥੋੜ੍ਹੀਆਂ ਥੋੜ੍ਹੀਆਂ ਹੀ ਦਸੀਆਂ ਕੀਤੀਆਂ ਹਨ।
ਆਗੈ ਹੋਏ ਨਾ ਤੋ ਸ਼ਰਮ ਕਰੋ।
ਕਹਿੰਦੇ ਮੈਂ ਨਾ ਸ਼ਬਦ ਲਿਖਿਆ ਹੈ ਪਰ ਮੈਂ ਮਜਬੂਰ ਹਾਂ, ਖੇਚਲ ਬੜੀ ਕਰਨੀ ਚਾਹੁੰਦਾ ਹਾਂ ਵੀ ਮੇਰਾ ਵੀ ਜੀਅ ਕਰਦਾ ਕਿ ਮੈਂ ਬਹੁਤ ਸਾਫ਼ ਲਿਖਾਂ, ਪਰ ਮੇਰੀ ਮਜਬੂਰੀ ਹੈ, ਮੈਂ ਇਸ ਕਰਕੇ ਥੋੜ੍ਹਾ ਹੀ ਸੂਖਮ ਰੂਪ ਵਿੱਚ ਲਿਖਿਆ ਹੈ।
ਜੌਨ ਹੈ ਸਾਖੀ ਲਿਖੀ ਨਾ ਹੋਏ।
ਕਹਿੰਦੇ ਜੇ ਗੁਰੂ ਨਾਨਕ ਸਾਹਿਬ ਦੇ ਜੀਵਨ ਗਾਥਾ ਨਾ ਲਿਖੀ ਹੁੰਦੀ, ਇਹ ਜਨਮ ਸਾਖੀਆਂ,
ਜ਼ਰੂਰ ਹੈ ਚਹੀਅਤ ਲਿਖ ਲਈ ਸੋਏ।
ਤਾਂ ਕਹਿੰਦੇ ਮੈਂ ਵੀ ਜ਼ਰੂਰੀ ਸਮਝਣਾ ਸੀ, ਤਾਂ ਮੈਂ ਫਿਰ ਤੇ ਜਿਹੜੀ ਪੂਰੀ ਗੱਲ ਨੋਟ ਕਰਨੀ ਸੀ, ਮੈਂ ਸਭ ਕੁਝ ਫਿਰ ਲਿਖਾਉਣਾ ਸੀ।
ਦੋਹਰਾ। ਜੋ ਆਗੈ ਹੈ ਅਤਿ ਘਨੀ, ਸੋ ਮੈਂ ਕਹੀ ਘਟਾਏ।
ਕਹਿੰਦੇ ਜਿਹੜੀ ਅੱਗੇ ਪਹਿਲਾਂ ਬੜੀ ਵਧਾ ਕੇ ਲਿਖੀ ਹੋਈ ਸੀ ਸਾਖੀ, ਜਿਹੜੀ ਵਿਸਥਾਰ ਦੇ ਵਿੱਚ ਸੀ, ਕਹਿੰਦੇ ਮੈਂ ਤਾਂ ਉਹਨੂੰ ਸੂਖਮ ਰੂਪ ਹੀ ਜਿਹੜਾ ਲਿਖਿਆ ਹੋਇਆ, ਥੋੜ੍ਹੀ ਗੱਲ ਹੀ ਮੈਂ ਲਿਖੀ ਹੈ, ਮੈਂ ਬਾਹਲੀ ਲੰਬੀ ਨਹੀਂ ਲਿਖੀ ਹੈ।
ਆਗੈ ਹੈ ਪ੍ਰਛੰਨ ਜੋ, ਸੋ ਮੈਂ ਦਇਓ ਪ੍ਰਗਟਾਏ।
ਕਹਿੰਦੇ ਪ੍ਰਛੰਨ ਕਹਿੰਦੇ ਹਨ ਗੁਪਤ ਨੂੰ, ਜੋ ਗੁਪਤ ਸਾਖੀ ਨਹੀਂ ਪ੍ਰਗਟ, ਉਹ ਮੈਂ ਪ੍ਰਗਟ ਕਰਕੇ ਦੱਸੀ ਹੈ।
ਦੋਹਰਾ। ਆਗੈ ਸਾਖੀ।
ਔਰ ਭਾਈ ਸਾਹਿਬ ਭਾਈ ਰਤਨ ਸਿੰਘ ਜੀ ਨੇ ਜਿਹੜਾ ਇਤਿਹਾਸ ਪ੍ਰਾਚੀਨ ਪੰਥ ਪ੍ਰਕਾਸ਼ ਇਹ ਖੁੱਲ੍ਹ ਕੇ ਨਹੀਂ ਲਿਖਿਆ, ਜਿਹੜੇ ਗੁਰੂ ਸਾਹਿਬਾਂ ਦੀ ਜੀਵਨੀ ਹੈ ਉਹ ਉਹਨਾਂ ਨੇ ਸੂਖਮ ਰੂਪ ਦੇ ਵਿੱਚ ਲਿਖੀ ਹੈ, ਕਿਉਂਕਿ ਹੋਰ ਆਪਣੇ ਬੜੇ ਗ੍ਰੰਥ ਹਨ, ਜਿਵੇਂ ਗੁਰਪ੍ਰਤਾਪ ਸੂਰਜ ਗ੍ਰੰਥ ਹੈ, ਇਹਦੇ ਵਿੱਚ ਸਾਰੇ 10 ਗੁਰੂ ਸਾਹਿਬਾਨਾਂ ਦਾ ਜੀਵਨ ਹੈ। ਉਹ ਹਰ ਇੱਕ ਸਿੱਖ ਨੂੰ ਉਹ ਸੁਣਨਾ ਚਾਹੀਦਾ ਹੈ ਔਰ ਪੜ੍ਹਨਾ ਚਾਹੀਦਾ ਹੈ। ਤਾਂ ਹੋਰ ਵੀ ਆਪਣੇ ਗ੍ਰੰਥ ਹਨ ਜਿਨ੍ਹਾਂ ਵਿੱਚ ਗੁਰੂ ਸਾਹਿਬਾਂ ਦਾ ਜੀਵਨ ਹੈ, ਸੋਢੀ ਚਮਤਕਾਰ, ਕਲਗੀ ਚਮਤਕਾਰ, ਅਸ਼ਟ ਚਮਤਕਾਰ। ਤਾਂ ਗੁਰੂ ਨਾਨਕ ਸਾਹਿਬ ਦੀਆਂ ਜਨਮ ਸਾਖੀਆਂ ਕਾਫੀ ਹਨ, ਭਾਈ ਬਾਲੇ ਵਾਲੀ, ਭਾਈ ਮਿਹਰਬਾਨ ਵਾਲੀ, ਭਾਈ ਮਣੀ ਸਾਹਿਬ ਵਾਲੀ, ਭਾਈ ਮਣੀ ਸਿੰਘ ਜੀ ਵਾਲੀ। ਤਾਂ ਇਸ ਤਰ੍ਹਾਂ ਹੋਰ ਗ੍ਰੰਥ ਹੈਗੇ ਹਨ। ਤਾਂ ਉਹਨਾਂ ਨੇ ਜਿਹੜਾ ਇਹ ਗ੍ਰੰਥ ਸੀ ਨਾ, ਭਾਈ ਸਾਹਿਬ ਭਾਈ ਰਤਨ ਸਿੰਘ ਜੀ ਨੇ ਇਹ ਅੱਗੇ ਇੰਗਲੈਂਡ ਭੇਜਣਾ ਸੀ। ਇੰਗਲੈਂਡ ਤੋਂ ਬਾਅਦ ਉਹਨਾਂ ਨੇ ਸਾਰੇ ਦੇਸ਼ਾਂ ਵਿੱਚ ਇਹ ਗ੍ਰੰਥ ਭੇਜਣਾ ਸੀ। ਤਾਂ ਕਰਕੇ ਭਾਈ ਸਾਹਿਬ ਭਾਈ ਰਤਨ ਸਿੰਘ ਜੀ ਨੇ ਇਹ ਗੁਰੂ ਸਾਹਿਬਾਂ ਦਾ ਜਿਹੜਾ ਜੀਵਨ ਹੈ ਥੋੜ੍ਹਾ ਲਿਖਿਆ ਹੈ। ਔਰ ਉਹ ਮਹਾਨ ਭਾਈ ਸਾਹਿਬ ਭਾਈ ਰਤਨ ਸਿੰਘ ਜੀ ਹਨ ਜਿਨ੍ਹਾਂ ਦੇ ਸਾਡੇ ਤੇ ਬੜਾ ਪਰਉਪਕਾਰ ਕੀਤਾ। ਸਾਨੂੰ ਇਹ ਜਿਹੜਾ ਗ੍ਰੰਥ ਉਹਨਾਂ ਨੇ ਸੌਂਪਣਾ ਕੀਤਾ, ਜਿਹੜੀ ਸਾਡੇ ਖਾਲਸੇ ਦੀ ਵਿਰਾਸਤ ਹੈ ਉਹ ਧੰਨਤਾ ਦੇ।